ਸ੍ਰੀਮਤੀ ਸਵਦੇਸ਼ ਚੋਪੜਾ ਜੀ ਦੀ 10ਵੀਂ ਪੁੰਨਤਿਥੀ ਦੇ ਮੌਕੇ ਅੱਜ ਫਗਵਾੜਾ ਦੇ ਰਾਜਨ ਕੇਅਰ ਹਸਪੀਟਲ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜੋ ਸ਼੍ਰੀ ਸਿੱਧ ਬਾਬਾ ਬਾਲਕਨਾਥ ਮੰਦਿਰ ਕਟਹਿਰਾ ਚੌਂਕ ਫਗਵਾੜਾ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਸਾਡੇ ਇੱਥੇ ਚੀਫ ਬਿਊਰੋ ਵਿਕਰਮ ਜਲੋਟਾ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਵੱਡੀ ਗਿਣਤੀ ਵਿੱਚ ਮਰੀਜ਼ਾਂ ਨੇ ਇੱਥੇ ਪਹੁੰਚ ਕੇ ਆਪਣਾ ਚੈੱਕਅਪ ਕਰਾਇਆ ਤੇ ਜਿਨ੍ਹਾਂ ਨੂੰ ਫ੍ਰੀ ਦਵਾਈਆਂ ਦੇ ਨਾਲ ਐਨਕਾਂ ਦਿੱਤੀਆਂ ਗਈਆਂ। ਇਸ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀ ਦੇ ਨੁਮਾਇੰਦੇ, ਧਾਰਮਿਕ ਜਥੇਬੰਦੀਆਂ, NGO ਤੇ ਹੋਰ ਜਿਹੜੇ ਲੋਕ ਇੱਥੇ ਸਮਾਜ ਸੇਵੀ ਆ ਪਹੁੰਚੇ ਆ, ਜਿਨ੍ਹਾਂ ਨੇ ਸ੍ਰੀਮਤੀ ਸਵਦੇਸ਼ ਚੋਪੜਾ ਜੀ ਨੂੰ ਸ਼ਰਧਾਂਜਲੀ ਜਿਹੜੀ ਅਰਪਿਤ ਕੀਤੀ ਹੈ। ਲਓ ਤੁਹਾਨੂੰ ਤਸਵੀਰਾਂ ਨਾਲ ਸਾਂਝੀਆਂ ਕਰਦੇ ਹਾਂ ਅੱਜ ਜਿਹੜਾ ਇੱਥੇ ਸ਼ਰਧਾਂਜਲੀ ਸਮਾਗਮ ਹੋਇਆ ਤੇ ਫ੍ਰੀ ਕੈਂਪ ਦੀਆਂ।
ਜੀ, ਅੱਜ ਫਗਵਾੜਾ ਦੇ ਵਿੱਚ ਪਰਮ ਆਦਰਨੀय, ਪਰਮ ਸ਼ਰਧੇय ਪੰਜਾਬ ਕੇਸਰੀ ਗਰੁੱਪ ਦੇ ਸਾਬਕਾ ਡਾਇਰੈਕਟਰ, ਸਾਡੀ ਪ੍ਰੇਰਨਾ ਦੇ ਸਰੋਤ, ਸਾਡੇ ਸਾਰਿਆਂ ਦਾ ਮਾਰਗਦਰਸ਼ਨ ਕਰਨ ਵਾਲੇ ਸਵਰਗੀ ਸ਼੍ਰੀਮਤੀ ਸੁਦੇਸ਼ ਚੋਪੜਾ ਜੀ ਦੀ 10ਵੀਂ ਪੁੰਨਯਤਿਥੀ ਹੈ। ਪੰਜਾਬ ਕੇਸਰੀ ਗਰੁੱਪ ਵੱਲੋਂ ਫਗਵਾੜਾ 'ਚ ਬੀਤੇ 10 ਸਾਲਾਂ ਤੋਂ ਲਗਾਤਾਰ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ 'ਚ ਸੇਵਾ ਕਰਨ ਦਾ ਮੌਕਾ ਸਾਨੂੰ ਸਾਰਿਆਂ ਨੂੰ ਮਿਲਦਾ ਹੈ। ਅੱਜ ਵੀ ਉਸੇ ਹੀ ਮਨੋਦਸ਼ਾ ਦੇ ਨਾਲ ਅਸੀਂ ਸੇਵਾ ਭਾਵ ਨੂੰ ਮੁੱਖ ਰੱਖਦੇ ਹੋਏ, ਜੋ ਹਮੇਸ਼ਾ ਸਵਰਗੀ ਸ਼੍ਰੀਮਤੀ ਸੁਦੇਸ਼ ਚੋਪੜਾ ਜੀ ਦੀ ਸੋਚ ਹੋਇਆ ਕਰਦੀ ਸੀ, ਉਹਨਾਂ ਦਾ ਕਹਿਣਾ ਸੀ ਜਦੋਂ ਰੈੱਡ ਕਰਾਸ 'ਚ ਹੁੰਦੇ ਸੀ ਕਿ ਸੇਵਾ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਜਿਹਦਾ ਕਦੀ ਕਾਰਜ ਨਾ ਰੁਕੇ ਔਰ ਮਨੁੱਖਤਾ ਦੀ ਸੇਵਾ ਤੋਂ ਵੱਡਾ ਕੋਈ ਸੇਵਾ ਭਾਵ ਨਹੀਂ ਹੋ ਸਕਦਾ। ਉਸੇ ਹੀ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਦੇ ਵਿੱਚ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਮੰਦਿਰ ਕਮੇਟੀ ਕਟਹਿਰਾ ਚੌਂਕ ਫਗਵਾੜਾ ਦੇ ਸਹਿਯੋਗ ਦੇ ਨਾਲ ਇਹ 10ਵਾਂ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕਰ ਰਹੇ ਹਾਂ। ਮੈਂ ਬਹੁਤ ਧੰਨਵਾਦ ਕਰਦਾ ਸਾਰੇ ਫਗਵਾੜਾ ਦੇ ਵਸਨੀਕਾਂ ਦਾ, ਮੇਰੇ ਫਾਜ਼ਿਲ ਦੋਸਤ ਸ਼ਹਿਰ ਦੇ ਮੇਅਰ ਰਾਮਪਾਲ ਉੱਪਲ ਜੀ ਦਾ, ਸਰਦਾਰ ਜੋਗਿੰਦਰ ਸਿੰਘ ਮਾਨ ਹੋਣਾ ਦਾ, MLA Dhaliwal ਜੀ ਦਾ ਔਰ ਸਾਰੇ ਹੀ ਸਿਆਸੀ, ਰਾਜਨੀਤਿਕ ਔਰ ਧਾਰਮਿਕ ਸੰਗਠਨਾਂ ਦੇ ਪ੍ਰਤੀਨਿਧੀਆਂ ਦਾ, ਜਿਨ੍ਹਾਂ ਨੇ ਹਮੇਸ਼ਾ ਦੀ ਤਰ੍ਹਾਂ ਸਾਨੂੰ ਇਸ ਕੈਂਪ 'ਚ ਸਹਿਯੋਗ ਦਿੱਤਾ ਹੈ। ਖਾਸ ਸਹਿਯੋਗ ਸਾਨੂੰ ਮਿਲਿਆ ਹੈ ਬਾਬਾ ਬਾਲਕ ਨਾਥ ਮੰਦਿਰ ਕਮੇਟੀ ਦੀ ਸਾਰੀ ਟੀਮ ਵੱਲੋਂ। ਉਹਨਾਂ ਨੇ ਸਾਰੇ ਜਿਹੜੇ ਇੱਥੇ ਆ ਰਹੇ ਨੇ, ਮਰੀਜ਼ ਆ ਰਹੇ ਨੇ, ਉਹਨਾਂ ਦੀ ਸੇਵਾ ਦੀ ਜ਼ਿੰਮੇਵਾਰੀ ਲਈ ਹੈ ਔਰ ਸਾਨੂੰ ਨਾਲ ਪੂਰੀ ਜਿਹੜੀ ਲੰਗਰ ਦੀ ਸੇਵਾ ਹੈ, ਜੋ ਅਸੀਂ ਰਿਫਰੈਸ਼ਮੈਂਟਸ ਦੇਣੀ ਹੈ, ਉਹਦੀ ਸੇਵਾ ਸਾਨੂੰ ਸੇਠੀ ਬੇਕਰੀ ਵਾਲੇ ਫਗਵਾੜਾ ਵਾਲਿਆਂ ਨੇ ਦਿੱਤੀ ਹੈ, ਜਿਹਨੂੰ ਅਸੀਂ ਮਰੀਜ਼ਾਂ ਦੇ ਵਿੱਚ ਅੱਜ ਨਾਲ ਦੀ ਨਾਲ ਕਰ ਰਹੇ ਹਾਂ। ਮੈਂ ਧੰਨਵਾਦ ਕਰਨਾ ਚਾਹਾਂਗਾ ਜਿੱਥੇ ਪੰਜਾਬ ਕੇਸਰੀ ਗਰੁੱਪ ਦਾ, ਜਿਨ੍ਹਾਂ ਨੇ ਸਾਨੂੰ ਹਮੇਸ਼ਾ ਇੱਕ ਨੇਕ ਕੰਮ ਕਰਨ ਦੇ ਲਈ ਅੱਗੇ ਕੀਤਾ ਹੈ। ਉਸ ਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ ਫਗਵਾੜਾ 'ਚ, ਖਾਸ ਕਰਕੇ ਮੇਰੀ ਆਪਣੀ ਬਾਬਾ ਬਾਲਕ ਨਾਥ ਮੰਦਿਰ ਕਮੇਟੀ ਦੀ ਟੀਮ ਦਾ, ਜਿਨ੍ਹਾਂ ਨੇ ਹਮੇਸ਼ਾ ਦੀ ਤਰ੍ਹਾਂ ਇਸ ਮਨੁੱਖਤਾ ਨੂੰ ਜੁੜੇ ਹੋਏ ਕਾਰਜ ਨੂੰ ਮੋਹਰੇ ਰੱਖਦੇ ਹੋਏ ਇਸ ਸਾਰੇ ਕਾਰਜ ਵਿੱਚ ਸਾਨੂੰ ਸਹਿਯੋਗ ਦਿੱਤਾ ਹੈ। ਜੈ ਹਿੰਦ।
ਡਾਕਟਰ ਜੀ, ਕਿਹੜੇ ਕਿਹੜੇ ਅੱਜ ਕੈਂਪ ਦੇ ਵਿੱਚ ਇਲਾਜ ਹੋਇਆ ਜਾਂ ਕੋਈ ਕੀ ਕੁਛ ਇਹਦੇ ਵਿੱਚ ਹੈਗਾ ਜੀ ਕੈਂਪ ਦੇ ਵਿੱਚ?
ਕੈਂਪ ਦੇ ਅੰਦਰ ਜੀ ਅਸੀਂ ਫ੍ਰੀ ਮੈਡੀਕਲ ਜਾਂਚ ਸਾਰੀ ਜਨਰਲ ਬਾਡੀ ਦੀ ਕਰ ਰਹੇ ਹਾਂ, ਜਿਨ੍ਹਾਂ 'ਚ ਅੱਖਾਂ ਦੀ, ਦੰਦਾਂ ਦੀ, ਹੱਡੀਆਂ ਦੀ, ਉਸ ਤੋਂ ਬਾਅਦ ਜਿਨ੍ਹਾਂ ਨੂੰ ਜ਼ਰੂਰਤਮੰਦ ਲੋਕਾਂ ਨੂੰ ਦਵਾਈਆਂ ਫ੍ਰੀ ਦੇ ਰਹੇ ਹਾਂ। ਉਸ ਦੇ ਨਾਲ ਹੀ ਜਿਨ੍ਹਾਂ ਨੂੰ ਚਸ਼ਮਿਆਂ ਦੀ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਵੀ ਦੂਰ ਨੇੜੇ ਦੇ ਚਸ਼ਮੇ ਮੌਕੇ ਤੇ ਹੀ ਫ੍ਰੀ ਆਫ ਕਾਸਟ ਡਿਲੀਵਰ ਕਰ ਰਹੇ ਹਾਂ। ਡਾਕਟਰ ਰਾਜਨ ਹੋਣਾ ਦੀ ਇਹੀ ਸੋਚ ਸਾਡੇ ਨਾਲ ਰਲਦੀ ਹੈ ਕਿ ਉਹ ਕਹਿੰਦੇ ਜੇ ਕੋਈ ਸਾਡੇ ਕੋਲ ਇੱਥੇ ਜ਼ਰੂਰਤਮੰਦ ਆਇਆ ਹੈ ਤੇ ਅਸੀਂ ਉਹਦੀ ਸੇਵਾ ਦਿਲੋਂ ਕਰਨੀ ਹੈ। ਇਸ ਤੋਂ ਬਾਅਦ ਵੀ ਅਗਰ ਜੇ ਕੋਈ ਵਿਅਕਤੀ ਜਿਹੜਾ ਰਹਿ ਜਾਂਦਾ ਹੈ ਔਰ ਜਿਹਦਾ ਕੋਈ ਮੇਜਰ ਕੋਈ ਕੰਮ ਹੈ ਕਰਨ ਵਾਲਾ, ਉਹਨੂੰ ਵੀ ਅਸੀਂ ਫਾਲੋ ਅਪ ਕਰਾਂਗੇ ਤਾਂ ਕਿ ਉਹ ਆਪਣੀ ਸਿਹਤ ਪੱਖੋਂ ਕਿਸੇ ਪਾਸੋਂ ਵੀ ਰਹਿ ਨਾ ਜਾਏ। ਅਸੀਂ ਉਹਦੀ ਪੂਰੀ ਮਦਦ ਕਰਾਂਗੇ, ਇਸ ਕੈਂਪ ਤੋਂ ਬਾਅਦ ਵੀ ਮਦਦ ਕਰਾਂਗੇ।
ਅੱਜ ਮੈਂ ਫਗਵਾੜਾ ਰੋਟਰੀ ਕਲੱਬ ਫਗਵਾੜਾ ਜੈਮਸ ਵੱਲੋਂ ਐਕਸ ਪ੍ਰੈਜ਼ੀਡੈਂਟ ਪਵਨ ਕੁਮਾਰ ਕਾਲਰਾ ਔਰ ਮੇਰੇ ਨਵੇਂ ਪ੍ਰਧਾਨ ਰਕੇਸ਼ ਚਾਵਲਾ ਜੀ, ਵਾਈਸ ਪ੍ਰੈਜ਼ੀਡੈਂਟ ਸਟਾਰਚ ਮਿਲ ਤੋਂ ਅਸੀਂ ਆਏ ਹਾਂ। ਨਾਲ ਮੇਰੇ ਸਾਡੇ Golden Rotarian of the Year secretary Rakesh Sood ji ਹੈਗੇ ਆ। ਤੇ ਅੱਜ 10ਵੀਂ ਅਸੀਂ ਨਿਸ਼ੁਲਕ ਮੈਡੀਕਲ ਚੈੱਕਅਪ ਕੈਂਪ ਤੇ ਆਏ ਹੈਗੇ ਆ। ਅਸੀਂ ਲਾਸਟ ਈਅਰ ਵੀ ਆਏ ਸੀ, ਅਸੀਂ ਹਰ ਸਾਲ ਆਉਂਦੇ ਹਾਂ। ਤੇ ਅੱਜ ਜਿਹੜਾ ਹੈ ਅਸੀਂ ਕੈਂਪ ਇਹ ਲਾਉਂਦੇ ਹਾਂ, ਹਰ ਸਾਲ ਲਾਉਂਦੇ ਹਾਂ ਪੰਜਾਬ ਕੇਸਰੀ ਵੱਲੋਂ ਉਹਨਾਂ ਦੇ ਮਿਸਿਸ ਦੀ ਯਾਦਗਾਰ ਦੇ ਵਿੱਚ। ਤੇ ਇੱਥੇ ਪਿਛਲੀ ਵਾਰੀ ਸ਼ਾਇਦ 570 ਜਾਂ 80 ਪੇਸ਼ੈਂਟ ਦੇ ਚੈੱਕਅਪ ਹੋਇਆ ਸੀਗਾ, ਉਹਨਾਂ ਨੂੰ ਅਸੀਂ ਫ੍ਰੀ ਚੈੱਕਅਪ ਕੀਤਾ ਤੇ ਚਸ਼ਮੇ ਵੰਡੇ। ਐਤਕੀ ਦੇਖੋ ਸ਼ਾਇਦ I think score ਹੋਰ ਜ਼ਿਆਦਾ ਵਧੇਗਾ। ਤੇ ਜਿਹੜਾ ਕੰਮ ਕਰ ਰਹੇ ਸਾਡੇ ਵਿਕਰਮ ਜੀ, ਤੇ ਬਹੁਤ ਵਧੀਆ ਕੰਮ ਆ ਸਾਰੇ ਸ਼ਹਿਰ ਵਾਸਤੇ, ਇੱਕ ਬਹੁਤ ਹੀ ਵਧੀਆ ਭਲੇ ਵਾਲਾ ਕੰਮ ਆ। ਮੈਂ ਆਈ ਐਪਰੀਸ਼ੀਏਟ ਵੈਰੀ ਮੱਚ.
ਅੱਜ ਪੰਜਾਬ ਕੇਸਰੀ ਦੇ ਡਾਇਰੈਕਟਰ ਔਰ ਸਾਡੇ ਮਾਰਗਦਰਸ਼ਨ ਕਰਨ ਵਾਲੇ ਸ਼੍ਰੀਮਤੀ ਸਵਦੇਸ਼ ਚੋਪੜਾ ਜੀ, ਆਂਟੀ ਜੀ ਸਾਡੇ, ਉਹਨਾਂ ਦੀ ਅੱਜ 10ਵੀਂ ਪੁੰਨ ਤਿਥੀ ਹੈ। ਉਸ ਦੇ ਉਪਰੰਤ ਵਿਕਰਮ ਜਲੋਟਾ ਜੀ ਲੜੀਵਾਰ ਹਰ ਸਾਲ ਦੀ ਤਰ੍ਹਾਂ ਸੇਵਾ ਕਰਦੇ ਨੇ, ਕੈਂਪ ਲਾਉਂਦੇ ਨੇ ਔਰ ਅਸੀਂ ਸਾਰੇ ਇਹਨਾਂ ਦੇ ਸਹਿਯੋਗੀ ਹਾਂ ਔਰ ਅਸੀਂ ਇਹੀ ਪ੍ਰਾਰਥਨਾ ਪ੍ਰੇਰਨਾ ਕਰਦੇ ਹਾਂ ਕਿ ਉਹ ਜਿਸ ਤਰ੍ਹਾਂ ਉਹਨਾਂ ਨੇ ਦੇਸ਼ ਦੀ ਸੇਵਾ, ਪੰਜਾਬ ਕੇਸਰੀ ਦੀ ਸੇਵਾ ਅਤੇ ਆਪਣੇ ਪਰਿਵਾਰ ਨੂੰ ਇਕਜੁੱਟ ਰੱਖਣ 'ਚ ਭੂਮਿਕਾ ਨਿਭਾਈ ਹੈ, ਅਸੀਂ ਉਹਨਾਂ ਦੇ ਚਰਨਾਂ 'ਚ ਸਤ ਸਤ ਨਮਨ ਕਰਦੇ ਹਾਂ।
ਲੇਟ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ 10ਵੀਂ ਪੁੰਨਿਆਤਿਥੀ ਹੈ ਔਰ ਅੱਜ ਪੰਜਾਬ ਕੇਸਰੀ ਨੇ ਹਰੇਕ ਸਾਲ ਦੇ ਮਾਫਕ ਬਹੁਤ ਵੱਡਾ ਕੈਂਪ ਲਗਾਇਆ, ਜਿੱਥੇ ਹਜ਼ਾਰਾਂ ਲੋਕਾਂ ਦਾ ਇਲਾਜ ਨਿਸ਼ੁਲਕ ਕੀਤਾ ਜਾਊਗਾ। ਔਰ ਵਿਕਰਮ ਜੀ ਦੀ ਇਹ ਐਫਰਟ ਹਰ ਸਾਲ ਹੀ ਵੱਧਦੀ ਜਾ ਰਹੀ ਹੈ। ਇਹਨਾਂ ਨਾਲ ਸਾਰੇ ਲੋਕ ਜੁੜਦੇ ਜਾ ਰਹੇ ਆ ਔਰ ਇਹਨਾਂ ਤੇ ਬਾਬਾ ਬਾਲਕ ਨਾਥ ਜੀ ਦਾ ਬਹੁਤ ਵੱਡਾ ਆਸ਼ੀਰਵਾਦ ਆ ਔਰ ਸਿੱਧ ਬਾਬਾ ਬਾਲਕ ਨਾਥ ਦਾ ਮੰਦਿਰ ਔਰ ਉਹਨਾਂ ਦਾ ਟਰਸਟ ਬਹੁਤ ਵੱਡੇ ਤਰੀਕੇ ਨਾਲ ਇਸ ਕੈਂਪ ਦੇ ਪਿੱਛੇ ਖੜਾ। ਔਰ ਮੈਂ ਲਘੂ ਉਦਯੋਗ ਭਾਰਤੀ ਵੱਲੋਂ, ਸਾਰੀ ਇੰਡਸਟਰੀ ਵੱਲੋਂ ਜੋ ਵੀ ਸਹਿਯੋਗ ਵਿਕਰਮ ਜੀ ਨੂੰ ਦੇ ਸਕਦੇ ਆ, ਜ਼ਰੂਰ ਦੇਵਾਂਗੇ ਔਰ ਮੈਂ ਬਹੁਤ ਬਹੁਤ ਵਧਾਈ ਦਿੰਦਾ ਇਸ ਕੈਂਪ ਦੀ ਇਹਨਾਂ।
ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀਮਤੀ ਸਵਦੇਸ਼ ਚੋਪੜਾ ਜੀ, ਜਿਹੜੇ ਕਿ ਪੰਜਾਬ ਕੇਸਰੀ ਦੇ ਡਾਇਰੈਕਟਰ ਰਹੇ ਨੇ, ਉਹਨਾਂ ਦੀ ਪੁੰਨ ਤਿਥੀ ਦੇ ਉੱਤੇ, 10ਵੀਂ ਪੁੰਨ ਤਿਥੀ ਤੇ ਅੱਜ ਇੱਥੇ ਪੰਜਾਬ ਕੇਸਰੀ ਵੱਲੋਂ ਫਗਵਾੜਾ ਦੇ ਚੀਫ ਬਿਊਰੋ ਜਲੋਟਾ ਜੀ, ਵਿਕਰਮ ਜਲੋਟਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਨਿਸ਼ੁਲਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦਾ ਹਜ਼ਾਰਾਂ ਲੋਕਾਂ ਨੇ ਲਾਭ ਉਠਾਇਆ ਔਰ ਜਿੱਥੇ ਸਵਦੇਸ਼ ਚੋਪੜਾ ਜੀ ਨੂੰ ਯਾਦ ਕੀਤਾ ਗਿਆ, ਉੱਥੇ ਪੰਜਾਬ ਕੇਸਰੀ ਗਰੁੱਪ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕੀਤਾ।
ਸ਼੍ਰੀ ਸੁਦੇਸ਼ ਚੋਪੜਾ ਜੀ, ਡਾਇਰੈਕਟਰ ਪੰਜਾਬ ਕੇਸਰੀ ਗਰੁੱਪ ਦੀ ਸਮ੍ਰਿਤੀ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਲਗਾਇਆ ਕੀਤਾ ਗਿਆ, ਜਿਸ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਲੱਗਾ ਹੈ, ਜਿਹੜਾ ਕਿ ਹਰ ਸਾਲ ਸਾਡੇ ਚੀਫ ਬਿਊਰੋ ਪੰਜਾਬ ਕੇਸਰੀ ਦੇ ਸ਼੍ਰੀ ਵਿਕਰਮ ਜਲੋਟਾ ਜੀ ਉਹਦਾ ਉੱਦਮ ਕਰਦੇ ਨੇ। ਇਸ ਕੈਂਪ ਵਿੱਚ ਗਰੀਬਾਂ ਨੂੰ, ਜ਼ਰੂਰਤਮੰਦ ਲੋਕਾਂ ਨੂੰ ਜਿੱਦਾਂ ਜਿੱਦਾਂ ਇੱਥੇ ਇਲਾਜ ਦਾ ਅਰੇਂਜ ਕੀਤਾ ਗਿਆ, ਉਹਦੇ ਡੈਂਟਲ ਚੈੱਕਅਪ ਵੀ ਹੈ, ENT ਦਾ ਵੀ ਹੈ, ਆਈਸ ਦਾ ਵੀ ਹੈ। ਡਾਕਟਰ ਰਾਜਨ ਹਸਪੀਟਲ ਦੇ ਵਿੱਚ ਇਹ ਸਾਰਾ ਇਹਨਾਂ ਦੇ ਉੱਦਮ ਨਾਲ ਇਹ ਕੈਂਪ ਲਗਾਇਆ ਗਿਆ। ਮਾਨਵਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ। ਸੋ ਲੜੀਵਾਰ ਪਿਛਲੇ 10 ਸਾਲਾਂ ਤੋਂ ਸਾਡੇ ਚੀਫ ਬਿਊਰੋ ਵਿਕਰਮ ਜਲੋਟਾ ਜੀ ਇਸ ਕੈਂਪ ਨੂੰ ਆਰਗੇਨਾਈਜ਼ ਕਰ ਰਹੇ ਹੈ। ਮੰਦਰ ਕਮੇਟੀ ਅਤੇ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਇਹਦੇ ਨਾਲ ਯੋਗਦਾਨ ਦੇ ਰਹੀਆਂ। ਅਸੀਂ ਉਮੀਦ ਕਰਦੇ ਹਾਂ ਪੰਜਾਬ ਕੇਸਰੀ ਗਰੁੱਪ ਦਾ ਜਿਹੜਾ ਸੰਸਥਾ ਕਰ ਰਹੀ ਹੈ ਸੇਵਾ ਲੋਕਾਂ ਦੀ, ਗਰੀਬਾਂ ਦੀ, ਇਸੇ ਤਰ੍ਹਾਂ ਹਰ ਸਾਲ ਇਹ ਲੋਕਾਂ ਦੀ ਸੇਵਾ, ਮਾਨਵਤਾ ਸੇਵਾ, ਸਭ ਤੋਂ ਉੱਤਮ ਸੇਵਾ ਕਰਦੇ ਰਹਿਣਗੇ।
ਆਪਣੀ ਪੂਰੀ ਲਾਇਨਸ ਕਲੱਬ ਵੱਲੋਂ, ਲਾਇਨਸ 301D ਵੱਲੋਂ ਪਹਿਲਾਂ ਵਿਕਰਮ ਜਲੋਟਾ ਜੀ ਨੂੰ ਵੀ ਵਧਾਈ ਦਿੰਦਾ ਔਰ ਸ਼੍ਰੀਮਤੀ ਸੁਦੇਸ਼ ਚੋਪੜਾ ਜੀ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਅਸੀਂ ਸਾਰੀ ਪੂਰੀ ਸਾਡੀ ਲਾਇਨਸ ਇੰਟਰਨੈਸ਼ਨਲ ਸੰਸਥਾ। ਔਰ ਇਹਨਾਂ ਦੇ ਸਾਡੇ ਆਦਰਨੀय ਵਿਜੇ ਚੋਪੜਾ ਜੀ ਦੇ, ਜਿਹਨਾਂ ਦੇ ਅਦਾਨਾ ਸਾਹਿਬ ਜਿਨ੍ਹਾਂ ਦੇ ਰਹਿਣ ਜਿਹੜਾ ਸੀ ਵੀ ਸਾਡਾ ਵੀ ਪੂਰੀ ਸਾਡੇ ਵਿਕਰਮ ਜਲੋਟਾ ਜੀ ਪੰਜਾਬ ਕੇਸਰੀ ਚੀਫ ਬਿਊਰੋ ਨੇ, ਉਹ ਅੱਜ ਦਾ ਕੈਂਪ ਲਾਇਆ ਮੈਡੀਕਲ, ਬੜਾ ਅੱਛਾ ਉਪਰਾਲਾ ਇਹਨਾਂ ਦਾ। ਪੂਰੇ ਲਗਾਤਾਰ 10 ਸਾਲ ਤੋਂ ਫਗਵਾੜਾ ਸ਼ਹਿਰ 'ਚ ਬੜੇ ਅੱਛੇ ਸੇਵਾਵਾਂ ਦੇ ਰਿਹਾ ਔਰ ਮੈਂ ਵਿਕਰਮ ਜਲੋਟਾ ਜੀ ਦਾ ਆਭਾਰੀ ਹਾਂ, ਜਿਹਨਾਂ ਸਾਨੂੰ ਬੁਲਾਇਆ ਔਰ ਬੁਲਾ ਕੇ ਇੰਨਾ ਅੱਛਾ ਉਪਰਾਲਾ ਕੀਤਾ ਜੀ।
हर साल की तरह इस साल भी श्रीमती स्वदेश चोपड़ा जी की पुण्यतिथि पर, जो 10वीं पुण्यतिथि है, और इसको समर्पित जो आज हम आंखों का ENT general checkup camp जो अपने hospital doctor Rajan eye care hospital Phagwara में लगा रहे हैं। और बड़ा अच्छा लगता है जब सेवा करते हैं, इतनी महान आत्मा को हम याद करते हैं, उनके किए हुए पुण्य कार्यों को याद करते हैं और उनकी याद में ही हम ये कैंप जो है ये समर्पित करते हैं सारे जो नीडी पीपल है फगवाड़ा के और आसपास के। और ये बहुत ही हम पिछले कई साल से कर रहे हैं। इसमें हम पिछले साल भी और इस साल भी 200 के करीब जो नियर विजन ग्लासेस है, चश्मे का, वो देते हैं और उसके बाद जो नीडी लोग होते हैं उनके ऑपरेशंस भी करते हैं और जिनके लेंस साफ़ करने वाले हैं उनके लेंस साफ़ करते हैं। तो कोशिश करते हैं कि जो हर जो भी यहाँ पे आए, उनकी याद में, उनको समर्पित ये हम जो भी काम करें वो लोक भलाई के लिए हो और अच्छा हो। इसमें हमारे सबके प्रिय विक्रम जलोटा जी, इनका महान योगदान रहता है और इनका जो दिशा निर्देश रहते हैं उनके अकॉर्डिंग ही हम सारा ये मैनेज कर रहे हैं और आगे से भी करते रहेंगे। धन्यवाद।
ਸ੍ਰੀਮਤੀ ਸਵਦੇਸ਼ ਚੋਪੜਾ ਜੀ ਜੋ ਡਾਇਰੈਕਟਰ ਸਨ ਪੰਜਾਬ ਕੇਸਰੀ ਗਰੁੱਪ ਦੇ, ਉਹਨਾਂ ਦੇ ਜੋ 10ਵੀਂ ਉਹਨਾਂ ਦੀ ਪੁੰਨ ਤਿਥੀ ਹੈ, ਉੱਤੇ ਜੋ ਮੈਡੀਕਲ ਕੈਂਪ ਲੱਗ ਰਿਹਾ ਹੈ, ਉਹ ਬਹੁਤ ਹੀ ਅੱਛਾ ਕੰਮ ਹੈ। ਵਿਕਰਮ ਜਲੋਟਾ ਜੀ ਜੋ ਚੀਫ ਹਨ ਪੰਜਾਬ ਕੇਸਰੀ ਫਗਵਾੜਾ ਦੇ, ਉਹਨਾਂ ਦੇ ਪ੍ਰਯਾਸ ਨਾਲ ਲੱਗ ਰਿਹਾ ਹੈ। ਪੰਜਾਬ ਕੇਸਰੀ ਗਰੁੱਪ ਨੇ ਹਮੇਸ਼ਾ ਹੀ ਸਮਾਜ ਸੇਵਾ ਦੇ ਖੇਤਰ ਵਿੱਚ ਬਹੁਤ ਹੀ ਵੱਡੇ ਵੱਡੇ ਕੰਮ ਕੀਤੇ ਹਨ। ਬੇਸ਼ੱਕ ਸ਼ਹੀਦ ਪਰਿਵਾਰ ਫੰਡ ਹੋਵੇ ਜਾਂ ਫਿਰ ਇਹ ਆਪਣੇ ਭਾਰਤ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਵਿਪਤਾ ਆਈ ਹੋਵੇ, ਉਹਨਾਂ ਨੇ ਅੱਗੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਕੀਤਾ ਹੈ ਔਰ ਉਹਨਾਂ ਦੀ ਪ੍ਰੇਰਨਾ ਦੇ ਨਾਲ ਹੀ ਅੱਜ ਇਹ ਕੈਂਪ ਲੱਗ ਰਿਹਾ ਹੈ। ਤਾਂ ਮੈਂ ਜਿੱਥੇ ਇੱਥੇ ਕੈਂਪ ਦੇ ਜਲੋਟਾ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ, ਉੱਥੇ ਹੀ ਸ੍ਰੀਮਤੀ ਸਵਦੇਸ਼ ਚੋਪੜਾ ਜੀ ਨੂੰ ਆਪਣੀ ਹਾਰਦਿਕ ਸ਼ਰਧਾਂਜਲੀ ਪ੍ਰਗਟ ਕਰਦਾ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਇੱਦਾਂ ਦੇ ਕੰਮ ਪੰਜਾਬ ਕੇਸਰੀ ਗਰੁੱਪ ਹਮੇਸ਼ਾ ਹੀ ਕਰਦਾ ਰਹੇ।
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਹਾਂ ਕਿ ਅੱਜ ਦੇ ਦਿਨ ਤੇ ਸਾਰੀ ਦੁਨੀਆ ਵਿੱਚ ਸਾਡੇ ਬਹੁਤ ਹੀ ਸ਼੍ਰੀਮਤੀ ਸੁਦੇਸ਼ ਚੋਪੜਾ ਜੀ ਦਾ ਪੁੰਨਿਆ ਤਿਥੀ ਜਿਹੜੀ ਹੈਗੀ ਹੈ ਉਹ ਮਨਾਈ ਜਾਂਦੀ ਹੈ ਔਰ ਉਹਨਾਂ ਦੀ ਯਾਦ ਵਿੱਚ ਅੱਜ ਮੇਰੇ ਖਿਆਲ ਸਾਰੀ ਦੁਨੀਆ ਦੇ ਵਿੱਚ ਜਿਹੜਾ ਹੈਗਾ ਬਲੱਡ ਡੋਨੇਸ਼ਨ ਕੈਂਪਸ ਲਗਾਏ ਜਾਂਦੇ ਹੈਗੇ ਨੇ ਔਰ ਇਹ ਅੱਜ ਉਹਨਾਂ ਦਾ 10ਵਾਂ ਇਹ ਸਮਾਗਮ ਇਸ ਤਰ੍ਹਾਂ ਦਾ ਕਰਵਾਇਆ ਜਾ ਰਿਹਾ ਹੈ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਚੋਪੜਾ ਪਰਿਵਾਰ ਵੱਲੋਂ ਪੂਰੀ ਜ਼ਿੰਦਗੀ ਭਰ ਜਿਹੜਾ ਹੈਗਾ ਉਹ ਲੋਕਾਂ ਦੀ ਸੇਵਾ ਕੀਤੀ ਗਈ ਹੈਗੀ ਹੈ। ਬੇਸ਼ੱਕ ਉਹ ਜੰਮੂ ਕਸ਼ਮੀਰ ਦੇ ਵਿੱਚ ਸ਼ਰਨਾਰਥੀ ਹੈ, ਉਹਨਾਂ ਨੂੰ ਫ੍ਰੀ ਰਾਸ਼ਨ ਦੇਣਾ ਜਾਂ ਵੈਸੇ ਵੀ ਜਿਹੜੇ ਹੈਗੇ ਸਮਾਜ ਸੇਵੀ ਕੰਮ ਹੈਗੇ ਉਹ ਇਹਨਾਂ ਵੱਲੋਂ ਹਰ ਟਾਈਮ ਜੇ ਕੀਤੇ ਜਾਂਦੇ ਹੈਗੇ ਨੇ। ਤੋ ਇਸੇ ਤਰ੍ਹਾਂ ਫਗਵਾੜੇ ਵਿੱਚ ਵੀ ਜਿਹੜਾ ਹੈਗਾ ਮੈਂ ਵੀ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੈਨੂੰ ਇਸ ਪ੍ਰੋਗਰਾਮ ਵਿੱਚ ਆਉਣ ਦਾ ਮੌਕਾ ਮਿਲਦਾ ਹੈਗਾ ਔਰ ਸਾਡੇ ਜਲੋਟਾ ਸਾਹਿਬ ਇੱਥੇ ਬੜੀ ਜਿਹੜੀ ਸ਼ਿੱਦਤ ਦੇ ਨਾਲ ਇਹ ਜਿਹੜੇ ਬਲੱਡ ਡੋਨੇਸ਼ਨ ਕੈਂਪ ਹੈਗਾ ਇਹ ਆਰਗੇਨਾਈਜ਼ ਕਰਦੇ ਨੇ। ਉਹਦੇ ਵਿੱਚ ਵੱਡੀ ਮਾਤਰਾ ਵਿੱਚ ਜਿਹੜੇ ਹੈਗੇ ਲੋਕ ਆ ਕੇ ਜਿੱਥੇ ਡੋਨੇਟ ਕਰਦੇ ਨੇ, ਉੱਥੇ ਹੀ ਚੋਪੜਾ ਪਰਿਵਾਰ ਤੋਂ ਪ੍ਰੇਰਨਾ ਲੈਂਦੇ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਵੀ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਨੀ ਹੈ। ਔਰ ਅੱਜ ਦੇ ਸਮੇਂ ਵਿੱਚ ਜਿਵੇਂ ਕਿ ਆਪਾਂ ਜਾਣਦੇ ਹੈਗੇ ਕਿ ਦੁਨੀਆ ਵਿੱਚ ਬਹੁਤ ਮੁਸ਼ਕਲ ਸਮਾਂ ਚੱਲ ਰਿਹਾ, ਤੋ ਇਸ ਸਮੇਂ ਵਿੱਚ ਸਾਨੂੰ ਜਿਹੜਾ ਵੱਧ ਚੜ੍ਹ ਕੇ ਜਿਹੜਾ ਹੈਗਾ ਉਹ ਲੋਕ ਸੇਵਾ ਵਿੱਚ ਆਉਣਾ ਚਾਹੀਦਾ ਹੈਗਾ। ਲੋਕਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜੇਕਰ ਅਸੀਂ ਇਸ ਪਰਿਵਾਰ ਤੋਂ ਪ੍ਰੇਰਨਾ ਲਵਾਂਗੇ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਜਿਹੜਾ ਹੈਗਾ ਹੋਰ ਵੀ ਵੱਧ ਚੜ੍ਹ ਕੇ ਜਿੱਥੇ ਸੇਵਾ ਕਰ ਸਕਦੇ ਉੱਥੇ ਹੀ ਅਸੀਂ ਆਪਸੀ ਭਾਈਚਾਰਾ ਵਧਾ ਸਕਦੇ। ਇੱਕ ਵਾਰੀ ਫੇਰ ਮੈਂ ਆਪਣੇ ਵੱਲੋਂ, ਸਮੂਹ ਸਾਡੇ ਫਗਵਾੜਾ ਕਾਂਗਰਸ ਵੱਲੋਂ ਅੱਜ ਦੇ ਜਿੱਥੇ ਇਸ ਦਿਨ ਤੇ ਮੈਂ ਸ਼੍ਰੀਮਤੀ ਸੁਦੇਸ਼ ਚੋਪੜਾ ਨੂੰ ਯਾਦ ਕਰਦੇ ਹੋਏ ਜਿੱਥੇ ਉਹਨਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉੱਥੇ ਹੀ ਪਰਮਾਤਮਾ ਕੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਇਹਨਾਂ ਦੇ ਸਾਰੇ ਪਰਿਵਾਰ ਤੇ ਜਿਹੜਾ ਹੈਗਾ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ।